ਜਿਨ੍ਹਾਂ ਨੂੰ ਰੱਬ ਤੋਂ ਬਾਅਦ ਦੂਜਾ ਰੱਬ ਮੰਨਿਆ ਜਾਂਦਾ ਉਹਨੇ ਡਾਕਟਰ ਹੁਣ ਇਹ ਪਿਛਲੇ ਦਿਨਾਂ ਦੇ ਵਿੱਚ ਜੇ ਤੁਸੀਂ ਦੇਖਿਆ ਹੋਊਗਾ ਤਾਂ NEET ਦੀ ਜਿਹੜੀ ਹੈ ਕਾਉਂਸਲਿੰਗ ਚੱਲ ਰਹੀ ਹੈ NEET ਦਾ ਐਗਜ਼ਾਮ ਹੁੰਦਾ ਜਿਹੜਾ MBBS ਦੇ ਦਾਖਲੇ ਵਾਸਤੇ ਕੀਤਾ ਜਾਂਦਾ ਉਸ NEET ਦੇ ਐਗਜ਼ਾਮ ਦੇ ਵਿੱਚ ਜੇ ਤੁਸੀਂ ਚੈੱਕ ਕਰੋ ਪਿਛਲੇ ਮਈ ਦਾ ਐਗਜ਼ਾਮ ਹੋਇਆ ਰਿਜ਼ਲਟ ਆਏ ਨੂੰ ਮੱਲਾ کافی ਧੇਰ ਹੋ ਗਈ 9 ਵਾਰ ਤਾਂ ਉਹ ਕਾਉਂਸਲਿੰਗ ਜਿਹੜੀ ਹੈ ਦੀ ਇਹ ਮੀਟਿੰਗ ਪੋਸਟਪੋਨ ਹੋ ਚੁੱਕੀ ਹੈ 9 ਵਾਰ ਪੰਜਾਬ ਦੀ ਪੰਜਾਬ ਦੀ ਸਰਕਾਰ ਦਾ ਪੰਜਾਬ ਦੇ ਮინისტრਾਂ ਦਾ ਇਸ ਗੱਲ ਤੇ ਕੋਈ ਧਿਆਨ ਨਹੀਂ ਆ ਉਲਟਾ ਉਸ ਤੋਂ ਵੱਡੀ ਜਿਹੜੀ ਕੰਮ ਗੱਲ ਕਰਨ ਵਾਲੀ ਹੈ ਕਿ ਪੰਜਾਬ ਸਰਕਾਰ ਨੇ ਇਸ ਸਾਲ ਇੱਕ ਬੌਂਡ ਲਾਗੂ ਕੀਤਾ ਜਿਹੜਾ ਵੀ ਬੱਚਾ ਐਮਬੀਬੀਐਸ ਦੇ ਵਿੱਚ ਐਡਮਿਸ਼ਨ ਲਊਗਾ ਉਹਨੂੰ 2 ਸਾਲ ਦਾ ਇੱਕ ਬੌਂਡ ਦੇਣਾ ਪੈਣਾ ਹੈ ਸਰਕਾਰੀ ਜਿਹੜਾ ਦੇਰੇ ਹਸਪੀਟਲ ਆ ਜਾਂ ਪਿੰਡੂ ਏਰੀਏ ਨੇ ਉਹਦੇ ਵਿੱਚ ਨੌਕਰੀ ਕਰਨ ਵਾਸਤੇ ਜਦੋਂ ਉਹਦੀ ਐਮਵੀਬੀਐਸ ਕੰਪਲੀਟ ਹੋ ਜਾਣੀ ਹੈ ਉਹ ਤੋਂ ਬਾਅਦ ਉਹ 2 ਸਾਲ ਲਈ ਉੱਥੇ ਨੌਕਰੀ ਕਰੂਗਾ ਬਹੁਤ ਚੰਗੀ ਗੱਲ ਹੈ ਜਿਹੜਾ ਬੱਚਾ ਸਰਕਾਰੀ ਕਾਲਜ ਪੜਦਾ ਹੈ ਉਹਨੂੰ ਅਨਡਾਊਟਲੀ ਸਰਕਾਰੀ ਸੇਵਾ ਕਰਨ ਦਾ ਜ਼ਰੂਰੀ ਚਾਹੀਦਾ ਹੈ ਇਹ ਇਹਦੇ ਅਸੀਂ ਕਦੇ ਵੀ ਕੁਕੇਦੂ ਪ੍ਰਾਂਤੂ ਨਹੀਂ ਪਰ ਉਹਦੇ ਇਵਜ਼ ਦੇ ਵਿੱਚ ਮੰਨ ਲਓ ਬੱਚਾ ਜਿਹੜਾ ਹੈ ਉਹਦੇ ਲਈ ਕੀ ਰੱਖਤਾ ਕਿ ਜੇ ਉਹ ਬੱਚਾ 2 ਸਾਲ ਉੱਥੇ ਨਹੀਂ ਨੌਕਰੀ ਕਰਨੀ ਚਾਹੁੰਦਾ ਜਾਂ ਉਹ ਬੱਚਾ 2 ਸਾਲ ਲਈ ਉੱਥੇ ਨੌਕਰੀ ਨਹੀਂ ਕਰਦਾ ਉਹਦੀ ਅੱਜ ਐਡਮਿਸ਼ਨ ਵਾਸਤੇ ਉਹਨੂੰ 20 ਲੱਖ ਰੁਪਏ ਦਾ ਅਸ਼ੋਰਟੀ ਬੌਂਡ ਦੇਣਾ ਪਿਆ 20 ਲੱਖ ਰੁਪਿਆ ਅੱਜ ਐਡਮਿਸ਼ਨ ਲੈਣੀ ਹੈ ਆ ਇੱਕ ਨੋਟਿਸ ਹੈ ਗਵਰਨਮੈਂਟ ਮੈਡੀਕਲ ਕਾਲਜ ਪਟਿਆਲਾ ਦਾ ਇਹ ਨੋਟਿਸ ਦੇ ਵਿੱਚ ਉਹਨਾਂ ਨੇ ਲਿਖਿਆ ਮੈਂ ਥੋੜਾ ਜਿਹਾ ਲਾਸਟ ਲਾਈਨ ਪੜ੍ਹਦਾ ਨਾ ਕਿ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਦਿੱਤਾ ਹੈ ਨਾ ਸਿਲੈਕਟਰ ਸੈਸਰ ਕਾਉਂਸਲਿੰਗ ਦੇ ਲਾਈਕਲੀ ਕਮਾਂਸ ਔਫ ਦ ਫੀ 633 ਦਾ 26 9 ਤੱਕ ਤੁਸੀਂ ਆਪਣਾ ਜਿਹੜਾ ਬੌਂਡ ਹੈ ਉਹ ਗਵਰਨਮੈਂਟ ਮੈਡੀਕਲ ਕਾਲਜ ਪਟਿਆਲ ਦੇ ਵਿੱਚ ਸਬਮਿਟ ਕਰਾਉਣਾ ਹੈ ਜੇ ਬੱਚਾ ਇਹ ਨਹੀਂ ਸਬਮਿਟ ਕਰਦਾ ਤਾਂ ਉਹਦੇ ਲਈ ਕਲਾਸਾਂ ਲਾਉਣੀਆਂ ਮਨਾ ਨੇ ਤੁਸੀਂ ਸਿੱਧਾ ਸਿੱਧਾ ਇਹ ਕਹਿ ਸਕਦੇ ਹੋ ਜਿਹੜੀ ਸਰਕਾਰ ਇਹ ਗੱਲ ਕਰਦੀ ਸੀ ਕਿ ਅਸੀਂ ਮੁਫਤ এডਿਕੇਸ਼ਨ ਦੇਵਾਂਗੇ ਆ ਜੋ ਸਰਕਾਰ ਜਿਹੜੀ ਹੈ ਮੁਫਤ এডਿਕੇਸ਼ਨ ਨਹੀਂ ਪੈਸੇ ਨਾਲ ਜਿਹੜੀ এডਿਕੇਸ਼ਨ ਦੇਣਾ ਚਾਹੁੰਦੀ ਹੈ ਤੇ ਪੈਸੇ ਉਹਨਾਂ ਦੇ ਫਾਈਨੈਂਸ਼ੀਅਲ Trap ਜਿਹੜੀ ਫਸਾਉਣ ਵਾਲੀ ਗੱਲ ਆ ਜੇ ਬੱਚਿਆਂ ਅੱਜ ਜਿਹੜੇ ਬੱਚਿਆਂ ਦੇ ਪੇਰੈਂਟਸ ਉਹਦੇ ਵਿੱਚ ਕੀ ਹੋ ਰਿਹਾ ਹੈ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 1500 ਸੀਟਾਂ ਨੇ ਮੈਡੀਕਲ ਬੜੀ ਹਰਾਨੀ ਦੀ ਗੱਲ ਹੈ ਕਿ ਦੇਸ਼ ਦੀ ਸਭ ਤੋਂ ਡਵੈਲਪ ਸਟੇਟ ਹੋਵੇ ਜਿਹੜੀਆਂ ਸਟੇਟਾਂ ਨੂੰ ਅਸੀਂ ਬਿਮਾਰੂ ਸਟੇਟਸ ਕਹਿੰਦੇ ਬਿਹਾਰ ਹੋਗੀ ਮੱਧ ਪ੍ਰਦੇਸ਼ ਹੋਗੀ ਰਾਜਸਥਾਨ ਹੋਗੀ ਉਹਨਾਂ ਯੂਪੀ ਹੋਗੀ ਉਹਨਾਂ ਸਟੇਟਾਂ ਦੇ ਵਿੱਚ ਸਰਕਾਰੀ ਸੀਟਾਂ ਜਿਹੜੀਆਂ ਨੇ ਘਟੋ-ਘਟ ਕਿਸੇ ਸਟੇਟ ਦੇ ਵਿੱਚ ਤਕਰੀਬਨ 1000 ਹੈ ਕਿਸੇ ਵਿੱਚ 5000 ਹੈ ਕਿਸੇ 7000 ਹੈ ਮੈਂ ਇਥੇ ਦੱਸਣਾ ਚਾਹਣਾ ਸਾਡੇ ਨਾਲ ਲੱਗਦੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀਆਂ 1177 ਸੀਟਾਂ ਨੇ ਤੇ ਪੰਜਾਬ ਦੇ ਵਿੱਚ 750 ਸੀ ਸਰਕਾਰੀ ਸੀ ਜਿਹੜੇ ਮਾਨ ਸਾਹਿਬ 16 ਮੈਡੀਕਲ ਕਾਲਜ ਖੋਲਣ ਦੀ ਗੱਲ ਕਰਦੇ ਸੀ ਜਿਹਦੇ ਜੋ ਇੱਕ ਵੀ ਨਹੀਂ ਖੁੱਲਿਆ ਸਰਕਾਰ ਦਾ ਧਿਆਨ ਉਸ ਚੀਜ਼ ਵੱਲ ਨਹੀਂ ਹੈ ਸਰਕਾਰ ਦਾ ਧਿਆਨ ਇਹ ਹੈ ਕਿ ਅਸੀਂ 20-20 ਲੱਖ ਰੁਪਏ ਦੇ ਬੌਂਡ ਲੈ ਕੇ 800 ਬੱਚਾ 800 ਬੱਚੇ ਜਿਹਨੇ ਐਡਮਿਸ਼ਨ ਲੈਣੀ ਆ ਪੰਜਾਬ ਦੇ ਸਰਕਾਰੀ ਕਾਲਜਾਂ ਦੇ ਵਿੱਚ 750 ਤੋਂ 800 ਬੱਚੇ ਲੈਣੀ ਆ ਤੁਸੀਂ ਮੈਨੂੰ ਇਹ ਦੱਸੋ ਵੀ ਉਹ ਬੱਚਾ ਅਜ 20 ਲੱਖ ਦਾ ਬਾਂਡ ਕਿੱਥੋਂ ਕਰੂ ਇੱਕ ਬੱਚਾ EWS ਕੀ ਦੇ ਵਿੱਚ ਐਡਮਿਸ਼ਨ ਲੈਂਦਾ ਹੈ EWS ਦਾ ਮਤਲਬ ਹੈ ਇਕਨੋਮਿਕਲੀ ਵੀਕਰ ਸੈਕਸ਼ਨ ਉਹ ਭਾਈ ਜੇ ਉਹਦੇ ਕੋਲ 20 ਲੱਖ ਰੁਪਈਆ ਹੋਵੇ ਉਹ EWS ਐਡਮਿਸ਼ਨ ਕਿ ਲੋਗ ਉਹ EWS ਆਉਂਦੇ ਨਹੀਂ ਜਿਹਦੇ ਕੋਲ 20 ਲੱਖ ਰੁਪਏ ਦੀ ਪ੍ਰਾਪਰਟੀ ਹੈ ਤੁਸੀਂ ਟੈਕਨੀਕਲੀ ਦਫ਼ਤਰਾਂ 'ਚ ਬਹਿ ਕੇ ਚੀਜ਼ਾਂ ਬਣਾਈ ਜਾ ਰਹੇ ਹੋ ਤੁਸੀਂ ਰੂਲਸ ਬਣਾਈ ਜਾ ਰਹੇ ਹੋ ਇੱਕ ਐਸੀ ਬੱਚਾ ਹੈ ਕੈਸਟੀ ਬੱਚਾ ਹੈ ਇੱਕ ਸਰਕਾਰੀ ਨੌਕਰੀ ਕਰਨ ਵਾਲਾ ਪੇਰੈਂਟ ਹੈ ਜਿਹਦੀ ਸਰਕਾਰੀ ਤਨਖਾਹ 40-50000 ਰੁਪਏ ਹੈ ਸਰਕਾਰੀ ਉਹ ਰਹਿੰਦਾ ਕਿਰਾਏ ਦੇ ਮਕਾਨ ਤੇ ਰਹਿੰਦਾ ਹੈ ਉਹ ਕਿੱਥੋਂ ਤੁਹਾਨੂੰ ਬੌਂਡ ਦਊਗਾ ਬੌਂਡ ਦੇ ਵਿੱਚ ਵੀ ਇਹ ਮੈਂਸ਼ਨ ਹੈ ਆ ਮੇਰੇ ਕੋਲ ਇਹਦੀ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹਨਾਂ ਦੇ ਵਿੱਚ ਮੈਂਸ਼ਨ ਹੈ ਕਿ ਤੁਸੀਂ 20 ਲੱਖ ਰੁਪਏ ਦੀ ਜਿਹੜੀ ਗਾਰਡੀਅਨ ਕਿਸੇ ਤੋਂ ਸ਼ਿਉਰਟੀ ਕਿਸੇ ਦੋਸਤ ਮਿੱਤਰ ਉਹਦੇ ਕਿਸੇ ਤੋਂ ਵੀ ਲੈ ਸਕਦੇ ਹੋ ਤੇ ਉਹ 5 ਸਾਲ ਲਈ ਬਾਂਡ ਪਹਿਲਾਂ 5 ਸਾਲ ਲਈ ਉਹਤੇ ਤੇ ਕੋਈ ਲੋਨ ਨਹੀਂ ਲੈ ਸਕਦਾ ਪ੍ਰਾਪਰਟੀ ਤੇ ਕੋਈ ਉਹਨੂੰ ਵੇਚ ਨਹੀਂ ਸਕਦਾ 2 ਸਾਲ ਜਿਹੜਾ ਉਹਨੇ ਉਹਨੇ ਸਰਵਿਸ ਕਰਨੀਆਂ ਉਦੋਂ ਵੀ 7 ਸਾਲਾਂ ਲਈ ਉਹ ਪ੍ਰਾਪਰਟੀ ਉਹਦੀ ਬਲੌਕ ਹੋਗੀ ਜੇ ਕੋਈ ਬੱਚਾ ਜਿਹੜਾ ਬੱਚਾ ਚ ਟਾਪ ਚ ਐਡਮਿਸ਼ਨ ਰਣਾ ਪਟਿਆਲੇ ਉਹ ਬੱਚੇ ਲੈਂਦੇ ਨੇ ਟਾਪ ਰੈਂਕ ਬੱਚੇ ਨੇ ਫਰੀਦਕੋਟ ਲੈਂਦੇ ਨੇ ਅਮਰਸਰ ਲੈਂਦੇ ਨੇ ਪੰਜਾਬ ਦੇ ਵਿੱਚ ਚਾਰ ਮੈਡੀਕਲ ਕਾਲਜ ਨੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਚਾਰੇ ਮੈਡੀਕਲ ਕਾਲਜ ਆਂ ਹੋਰ ਕਾਲਜ ਜਿਹੜੇ ਕੋਈ ਪ੍ਰਾਈਵੇਟ ਵੀ ਖੋਲੇ ਨੇ ਉਹ ਕਾਲੀਦਾਸ ਦੀ ਸਰਕਾਰ ਵੇਲੇ ਖੋਲੇ ਕੇ ਇਹ ਸਰਕਾਰ ਨੂੰ ਅੱਜ ਤੱਕ 4 ਸਾਲ ਹੋ ਨੂੰ ਹੋ ਗਏ ਇੱਕ ਵੀ ਮੈਡੀਕਲ ਕਾਲਜ ਦੀ ਇੱਟ ਨਹੀਂ ਲੱਗੀ ਨਾ ਤੇ ਅੱਜ ਉਹਨਾਂ ਨੇ ਬੌਂਡ ਜਾਰੀ ਕਰਕੇ ਉਹਨਾਂ ਨੇ ਕਿਹਾ ਕਿ ਜਦੋਂ ਤੱਕ ਬੱਚਾ ਇਹ ਪੂਰੀ ਆਪਣੀ ਸਰਵਿਸ ਬੌਂਡ ਨਹੀਂ ਕਲੀਅਰ ਕਰਦਾ ਉਦੋਂ ਤੱਕ ਉਹ ਪ੍ਰਾਪਰਟੀ ਜਿਹੜੀ ਹੈ ਸਰਕਾਰ ਕੋਲੇ ਉਹਦੀ ਪ੍ਰਾਪਰਟੀ ਦੀ ਅਸ਼ੂਰਿਟੀ ਸਰਕਾਰ ਕੋਲੇ ਰਹੂਗੀ ਉਹ ਪ੍ਰਾਪਰਟੀ ਉਦੋਂ ਤੱਕ ਨਾ ਵੇਚ ਸਕਦਾ ਨਾ ਉਹ ਤੇ ਲੋਨ ਲੈ ਸਕਦਾ ਹੁਣ ਕਿਸੇ ਬੰਦੇ ਨੂੰ ਐਮਰਜੈਂਸੀ ਲੋੜ ਪੈ ਗਈ ਕਿਸੇ ਦਾ ਘਰ ਹੈ ਕਿਸਦਾ ਦਰ ਹੈ ਉਹ ਬੰਦਾ ਕਿੱਥੇ ਜਾਊਗਾ ਤੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਹਾਡਾ ਕੋਈ ਨੇੜੇ ਵਾਲਾ ਸਾਕ ਸੰਬੰਧੀ 10 ਸਾਲ ਲਈ ਤਾਂ ਆਪਣੀ ਪ੍ਰਾਪਰਟੀ ਬਾਂਡ ਨਹੀਂ ਕਰੂਗਾ ਸਿੱਖ ਬਹੁਤ ਵੱਡਾ ਮੁੱਦਾ ਜਿਹੜਾ ਇਹ ਹੈ ਤੇ ਪੰਜਾਬ ਦੀ ਸਰਕਾਰ ਜਿਹੜੀ ਹੈ ਦਫਤਰੀ ਇਹ ਨਾਦਰ ਸ਼ਾਹੀ ਫਰਮਾਨ ਜਾਰੀ ਕਰਦੀ ਹੈ ਕਿੱਥੇ ਤਾਂ ਉਹਨਾਂ ਨੂੰ ਸੀਟਾਂ ਵਧਾ ਕੇ ਅੱਜ ਪੰਜਾਬ ਦੇ ਜਿਹੜੇ ਸਟੂਡੈਂਟ ਜਿਹੜੇ ਬੱਚੇ ਅੱਜ ਕਹਿੰਦੇ ਸਾਡੇ ਕੋਲੇ ਮੈਡੀਕਲ ਸਹੂਲਤਾਂ ਦੀ ਸਭ ਤੋਂ ਵੱਡੀ ਘਾਟ ਹੈ ਪੰਜਾਬ ਦੇ ਵਿੱਚ ਕਿੱਥੇ ਤਾਂ ਸਾਨੂੰ ਡਾਕਟਰ ਪੈਦਾ ਕਰਨੇ ਚਾਹੀਦੇ ਸੀ ਕਿਤੇ ਹੁਣ ਉਹ ਡਾਕਟਰ ਜਿਹੜੇ ਪੈਦਾ ਹੋਣੇ ਸੀ ਉਹਨਾਂ ਤੇ ਤੁਸੀਂ ਐਡਾ ਵੱਡਾ ਹਿਆਰ ਆ ਜਿਹੜਾ ਐਡਾ ਵੱਡਾ ਪੱਥਰ ਜਿਹੜਾ ਤੁਸੀਂ 20 ਲੱਖ ਰੁਪਏ ਦਾ ਰੱਖਤਾ ਇਹ ਮੈਂ ਪੁੱਛਣਾ ਚਾਹਣਾ ਕਿ ਕੌਣ ਕਰੂਗਾ ਭਾਈ ਜਿਹਦੇ ਘਰਾਂ ਦੇ ਵਿੱਚ ਸਮਰੱਥ ਨੇ ਤਾਂ ਉਹਦੇ ਲਈ ਵੀ ਬਹੁਤ ਵੱਡੀ ਗੱਲ ਹੈ ਸੋ ਸਰਕਾਰ ਨੂੰ ਇਸ ਮੁੱਦੇ ਤੇ ਸੋਚਣਾ ਚਾਹੀਦਾ ਹੈ ਕਿ ਜਿਹੜਾ ਇਹ ਮੁੱਦਾ ਉਹਨਾਂ ਨੇ ਇਹ ਜਿਹੜਾ ਫਰਮਾਨ ਜਾਰੀ ਕੀਤਾ ਇਹਨੂੰ ਵਾਪਸ ਲਓ ਇਹ ਜ਼ਰੂਰ ਹੈ ਅਸੀਂ ਇਸ ਗੱਲ ਦੇ ਹਾਂ ਵੀ ਭਰਦੇ ਹਾਂ ਕਿ ਸਰਕਾਰ ਜਿਹੜੀ ਹੈ 2 ਸਾਲ ਦੇ ਬੌਂਡ ਦੇ ਵਿੱਚ ਸਰਕਾਰੀ ਨੌਕਰੀ ਕਰਾਵੇ ਕਰਨੀ ਚਾਹੀਦੀ ਜਿਹੜਾ ਬੱਚਾ ਸਰਕਾਰੀ ਸਹੂਤ ਲੈਂਦਾ ਉਹ ਕਰਨਾ ਚਾਹੀਦਾ ਪਰ ਉਹਦੇ ਲਈ ਇਹ ਹੈ ਕਿ ਤੁਸੀਂ ਹੋਰ ਬੜੀਆਂ ਆਪਸ਼ਨਸ ਨੇ ਕਿ ਤੁਸੀਂ ਡਿਗਰੀ ਦੀ ਜਿਹੜੀ ਹੈ ਉਹਨੂੰ ਉਹਨੂੰ ਅਵਾਰਡ ਉਹ ਤੋਂ ਸਿਸਟਮ ਲੈ ਸਕਦੇ 2 ਸਾਲਾਂ ਬਾਅਦ ਪਰ ਕੀ 20 ਸਾਲ ਦੀ ਸ਼ਾਰਟੀ ਬੌਂਡ ਦਿੱਤੇ ਬਿਨਾ ਕਿ ਇਹ ਕਿਸੇ ਬੱਚੇ ਦੀ ਜਿਹੜੀ ਉਹਦੀ ਇੱਕ ਹੱਕ ਹੈ ਉਹਦੇ ਹੱਕਾਂ ਦੇ ਡਾਕ ਨੇ ਕਿ ਫ੍ਰੀ ਜਿਹੜੀ ਐਜੂਕੇਸ਼ਨ ਹੱਕ ਹਰ ਬੰਦੇ ਦਾ ਹਰ ਬੱਚੇ ਦਾ ਹੈ ਜੇ ਕੋਈ ਬੱਚਾ ਵੱਡਾ ਗਰੀਬ ਬੱਚਾ ਕੀ ਐਸਟੀ ਭਾਈਚਾਰੇ ਦਾ ਬੱਚਾ ਐਸਟੀ ਭਾਈਚਾਰੇ ਦਾ ਬੱਚਾ ਜਨਰਲ ਕੈਟਾਗਰੀ ਦਾ ਬੱਚਾ ਕਿ ਜਨਰਲ ਕੈਟਾਗਰੀ ਦੇ ਵਿੱਚ ਗਰੀਬ ਬੰਦੇ ਨਹੀਂ ਹੈਗੇ ਉਹ ਬੰਦੇ ਕਿੱਥੋਂ ਪੈਸੇ ਲੈ ਕੇ ਆਉਣਗੇ ਅੱਜ ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਦਾ ਜਿਹੜੇ ਮੈਡੀਕਲ ਐਜੂਕੇਸ਼ਨ ਦੇ ਮਿਨਿਸਟਰ ਨੇ ਉਹਨਾਂ ਨੂੰ ਵੀ ਕਹਿੰਦੇ ਬਾਬਾ ਫਰੀਦ ਯੂਨੀਵਰਸਿਟੀ ਦੇ ਚਾਂਸਲਰ ਸਾਹਿਬ ਨੂੰ ਕਹਿੰਨਾ ਕਿ ਇਸ ਮਸਲੇ ਨੂੰ ਰિવਿਊ ਕੀਤਾ ਜਾਵੇ ਇਹਦੇ 'ਚ ਇਹਨੂੰ ਇੱਕ ਇਹੋ ਜਿਹੀ ਇੱਕ ਵਧੀਆ ਜਿਹੜਾ ਇੱਕ ਅਗਲਾ ਡਰਾਫਟ ਕੀਤਾ ਜਾਵੇ ਇਹ ਕਾਨੂੰਨ ਜਿਹੜਾ ਹੈ ਕਿ ਜਿਹਦੇ ਤਹਿਤ ਬੱਚਾ ਪੜ ਸਕੇ ਠੀਕ ਹੈ ਥੋੜੀ ਜਿਹੜੀ ਡਿਊਟੀ ਵਾਲੀ ਗੱਲ ਹੈ ਉਹ ਉਹ ਵੀ ਪੂਰੀ ਕਰ ਸਕੇ ਸੋ ਅੱਜ ਦਾ ਇਹ ਮੁੱਦਾ ਮੈਂ ਚਾਹੂੰਗਾ ਕਿ ਪੰਜਾਬ ਦੇ ਵਿੱਚ ਹਰ ਬੰਦੇ ਨੂੰ ਇਸ ਬਾਰੇ ਸੋਚਣਾ ਪਊਗਾ ਕੱਲ ਨੂੰ ਹਰ ਬੱਚੇ ਹਰ ਆ ਪੱਤਰਕਾਰ ਭਾ ਇਚਾਰਾ ਬੈਠਾ ਥੋੜੇ ਬੱਚੇ ਵੀ ਕੱਲ ਨੂੰ ਕਿਸੇ ਨਾ ਕਿਸੇ ਨੇ ਮੈਡੀਕਲ ਦੇ ਵਿੱਚ ਐਡਮਿਸ਼ਨ ਲੈਣੀ ਹੋਣੀ ਹੈ ਤੇ ਮੈਨੂੰ ਲੱਗਦਾ ਕਈ ਵਾਂਝੇ ਵੀ ਰਹਿਣਗੇ ਕਿ ਤੇ ਬਹੁਤ ਸਾਰੀਆਂ ਸੀਟਾਂ ਖਾਲੀ ਹੋਣਗੀਆਂ ਤਾਂ ਉਹ ਬੱਚੇ ਜਿਹੜੇ ਨੇ ਉਹ ਬਾਹਰਲੇ ਸੂਬਿਆਂ 'ਚ ਜਾਣ ਤੇ ਦੂਸਰੀ ਗੱਲ ਪ੍ਰਾਈਵੇਟ ਕਾਲਜਾਂ ਦੇ ਵਿੱਚ ਇੱਕ ਚੀਜ਼ ਇਹ ਵੀ ਮੈਨੂੰ ਕਿਤੇ ਡਾਊਟ ਹੈ ਕਿ ਸ਼ਾਇਦ ਕਿਤੇ ਇਹ ਕਾਨੂੰਨ ਇੰਪਲੀਮੈਂਟ ਕਰਕੇ ਕਿਉਂਕਿ ਪ੍ਰਾਈਵੇਟ ਕਾਲਜਾਂ ਤੇ ਕਾਨੂੰਨ ਲਾਗੂ ਨਹੀਂ ਹੁੰਦਾ ਪੰਜਾਬ ਦੇ ਵਿੱਚ ਜਿਹੜਾ ਬੱਚਾ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਮਬੀਬੀਐਸ ਕਰੂਗਾ ਉਹ ਤੇ ਕਾਨੂੰਨ ਲਾਗੂ ਨਹੀਂ ਹੈ ਇਹ ਸਿਰਫ ਸਰਕਾਰੀ ਕਾਲਜ ਦੇ ਵਿੱਚ ਕਾਨੂੰਨ ਲਾਗੂ ਹੈ ਤੇ ਕੀ ਕਿਤੇ ਇਹ ਉਹਨਾਂ ਨੂੰ ਕੋਈ ਬੈਨੀਫਿਟ ਦੇਣ ਦਾ ਚੱਕਰ ਤਾਂ ਨਹੀਂ ਹੈ ਸੋ ਇਹ ਜਿਆ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੇ ਵਿਚਾਰ ਕਰਨ ਦੀ ਲੋੜ ਹੈ ਸਾਨੂੰ ਇਹ ਸਮਝਣਾ ਪਊਗਾ ਮੇਰੀ ਬੇਨਤੀ ਹੈ ਸਾਰਿਆਂ ਨੂੰ ਕਿ ਤੁਸੀਂ ਇਸ ਮੁੱਦੇ ਤੇ ਜ਼ਰੂਰ ਸਾਰੇ ਪੰਜਾਬ ਚਾਚਾ ਕਰੇ ਕੱਲ ਨੂੰ ਤੇ ਦੂਜੀ ਗੱਲ ਮੈਂ ਸਰਕਾਰ ਨੂੰ ਫੇਰ بار بار ਅਪੀਲ ਕਰਦਾ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ 'ਚ ਡਾਕਟਰਾਂ ਦੀ ਘਾਟ ਨੂੰ ਦੇਖਦੇ ਹੋ ਅੱਜ ਤੁਹਾਨੂੰ ਇਹ ਛੋਟੀ ਬੁਣ ਸਹਿਣੇ ਪੈ ਰਹੇ ਨੇ ਕਿਉਂਕਿ ਥੋੜੀਆਂ ਨਿਲੇਖੀਆਂ ਕਰਕੇ ਤੁਸੀਂ ਤੁਹਾਡੇ ਕੋਲ ਡਾਕਟਰ ਨਹੀਂ ਹੈਗੇ ਤੁਹਾਡੇ ਡਾਕਟਰ ਕੰਮ ਨਹੀਂ ਕਰ ਸਕਦੇ ਕਿਉਂਕਿ ਆਪਣੇ ਕੋਲੇ ਬਹੁਤ ਲਿਮਟਿਡ ਜਿਹੜੇ ਨੇ ਡਾਕਟਰ ਪੈਦਾ ਹੁੰਦੇ ਨੇ ਉਸ ਕਰਕੇ ਮੁੱਦਾ ਜਿਹੜਾ ਵੱਡਾ ਬਣਿਆ ਹੋਇਆ ਤੇ ਜੇ ਤੁਸੀਂ ਮੈਡੀਕਲ ਕਾਲਜ 16 ਬਣਾਏ ਹੁੰਦੇ ਤੇ ਅੱਜ ਘੱਟੋ ਘੱਟ 1600 ਜਵਾਕ ਜਿਹੜਾ ਹੋਰ ਸੀ ਪੰਜਾਬ ਦੇ ਵਿੱਚ ਜਿਹੜਾ ਉਹ ਡਾਕਟਰ ਬੰਦਾ ਸੋ ਇਸ ਮੁੱਦਾ ਬਹੁਤ ਗੰਭੀਰ ਮੁੱਦਾ ਜੀ ਤੇ ਸੋਚਣ ਦੀ ਲੋੜ ਹੈ ਪੰਜਾਬੀਆਂ ਨੂੰ ਪੰਜਾਬ ਸਰਕਾਰ ਨੂੰ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਤੇ ਸਿਹਤ ਮੰਤਰੀ ਸਾਹਿਬ ਨੂੰ ਐਜੂਕੇਸ਼ਨ ਮਿਨਿਸਟਰ ਨੂੰ ਕਿ ਇਸ ਮੁੱਦੇ ਤੇ ਜ਼ਰੂਰ ਚਰਚਾ ਕਰ ਤੇ ਇਸ ਨੂੰ ਇਤੇ ਧਿਆਨ ਦੇ ਕੇ ਬਹੁਤ ਜਲਦ ਫੈਸਲਾ ਕਰਨ ਵਾਲਾ ਕਿਉਂਕਿ ਇਹਦੇ ਚ ਹੁਣ ਐਡਮਿਸ਼ਨ ਸਟਾਰਟ ਹੋ ਗਈਆਂ ਤੇ ਕਲਾਸਾਂ ਇਸੇ ਮਹੀਨੇ ਦੇ ਵਿੱਚ ਸਟਾਰਟ ਹੋ ਜਾਣੀਆਂ ਸੋ ਕਈ ਬੱਚਿਆਂ ਨੇ ਰਿਪੀਟ ਕਰਨਾ ਹੈ ਕਈ ਬੱਚਿਆਂ ਨੇ ਬਹੁਤ ਕੁਝ ਕਰਨਾ ਤੇ ਬੱਚਿਆਂ ਦੇ ਭਵਿੱਖ ਦੇ ਨਾਲ ਤੇ ਖਲਵਾੜ ਹੈ ਇੱਕ ਤਰ੍ਹਾਂ ਦਾ ਤੇ ਮੈਂ ਇਸ ਗੱਲ ਦੀ ਪੂਰ ਜ਼ੋਰ ਦਿੱਤਾ ਕਰਦਾ ਤੇ ਇਹ ਸਰ ਸ਼ਬਦਾ ਜੇ ਕਹਿਣਾ ਕੇਸ ਲਈ ਕਿਤੇ ਵੀ ਜਾਣਾ ਪਿਆ ਤਾਂ ਤੁਸੀਂ ਹਰ ਹੱਥ ਵਗੇਰਾ ਦਰਵਾਜ਼ੇ ਤੇ ਇਸ ਮਸਲੇ ਦੀ ਜ਼ਰੂਰ ਜਾਓ ਬਹੁਤ ਆ ਇਹ ਤਾਂ ਲੱਗਦਾ ਨਹੀਂ ਜਿਸ ਤਰ੍ਹਾਂ ਦਾ ਕਦਮ ਉਹ ਜਿਹੜਾ ਦਜੀ ਸਿਚੈਨ ਬਣਾਵਾ ਲੈਣਾ ਹੈ ਪ੍ਰੋਬਲਮ ਨੂੰ ਹੱਲ ਕਰਨਾ ਬਿਲਕੁਲ ਦੇਖੋ ਇੱਥੋਂ ਸ਼ੋਅ ਤਾਂ ਹੀ ਹੋ ਰਿਹਾ ਕਿ ਤੁਸੀਂ ਇਹ ਕਲੀਅਰ ਇਹਦੇ ਵਿੱਚ ਬਹੁਤ ਹਾਰਡ ਵਰਡਸ ਨੇ ਲਿਖੇ ਹੋਏ ਜਿਹੜੇ ਇਹ ਐਗਰੀਮੈਂਟ ਹੈ ਮੇਰੇ ਕੋਲੇ ਇਹ ਐਗਰੀਮੈਂਟ ਦੇ ਕਾਪੀਆਂ ਨੇ ਜਿਹੜੇ ਤੇ ਇਹ ਲਿਖਿਆ ਗਿਆ ਹੈ ਉਚੇਚੇ ਤੌਰ ਤੇ ਕਿ ਤੁਸੀਂ ਤੁਹਾਡੀ ਪ੍ਰਾਪਰਟੀ ਜ਼ਬਤ ਹੋਊਗੀ ਥੋੜੀ ਜਿਹੜੀ 20 ਲੱਖ ਰੁਪਏ ਦਾ ਤੁਸੀਂ ਐਫ ਡੀ ਦਿਓ 20 ਲੱਖ ਰੁਪਏ ਦੀ ਪ੍ਰਾਪਰਟੀ ਦਿਓ ਕੁਛ ਦਿਓ ਜਦੋਂ ਜਿਹੜੇ ਬੰਦਿਆਂ ਕੋਲੇ ਅੱਜ ਮੈਂ ਤੁਸੀਂ ਇਹ ਦੱਸੋ 800 ਬੱਚਾ ਨੇ ਐਮ ਬੀਬੀਐਸ ਕਰਨੀਆਂ ਕੀ 800 ਬੱਚਿਆਂ ਤੋਂ ਮੈਂ ਗਰੰਟੀ ਕਰਦਾ 700 ਬੱਚਿਆਂ ਕੋਲੇ ਵੀ ਇਹੋ ਜਿਹਾ ਹੱਲ ਨਹੀਂ ਹੋਣਾ ਕਿ ਜਿਹੜਾ ਜਿਹੜੇ ਇਹ 20-20 ਲੱਖ ਰੁਪਏ ਦੀ ਕਿਸੇ ਚੰਗੇ ਬੰਦੇ ਨੂੰ ਵੀ ਲੱਖ ਦੀ ਪ੍ਰਾਪਰਟੀ ਅੱਜ ਜੇ ਤੁਸੀਂ 12 ਲੱਖ 13 ਲੱਖ 15 ਲੱਖ ਰੁਪਏ ਦੇ ਇਕੀਲੇ ਦੀ ਜਿਹੜੀ ਹੈ ਕਲੈਕਟਰ ਵੈਲਿਊ ਹੈ ਤੇ ਤੁਸੀਂ ਇਹਦਾ ਮੈਂ 1.5-2-2 ਇਕੀਲੇ ਤੁਸੀਂ ਇਕੱਲੇ ਕਿਸੇ ਕਿਸਾਨ ਦੇ ਜਿਹੜੇ ਨੇ ਉਹ ਤੁਸੀਂ ਇਹਦੇ ਤੇ ਛੋਟੀ ਬਾਂਡਸ ਲਓਗੇ ਤਾਂ ਉਹ ਵੀ ਘੱਟੋ-ਘੱਟ 7 ਸਾਲਾਂ ਦੀ ਬਾਂਡ ਹੋਊਗਾ 7 ਸਾਲਾਂ ਲਈ ਉਹ ਕੀ ਨਾ ਕੁਝ ਵੇਚ ਸਕਦਾ ਉਹ ਤੇ ਨਾ ਤੇ ਲੋਨ ਲੈ ਸਕਦਾ ਸਰਕਾਰ ਦੀ ਮੈਂ ਤਾਂ ਹੈਰਾਨੀ ਆ ਵੀ ਕੌਣ ਬੰਦੇ ਹੈ ਜੀ ਪਾਲਿਸਿਸ ਬਣਾਉਂਦੇ ਨੇ ਮਤਲਬ ਸਿਆਣਪ ਵਾਲੀ ਕੋਈ ਤਾਂ ਗੱਲ ਲੱਗਦੀ ਨਹੀਂ ਇਹਦੇ ਜਿਵੇਂ ਪੰਜਾਬ ਸਰਕਾਰ ਕੋਈ ਲਾਗੂ ਕੋਈ ਵੀ ਲੇ ਕੇ ਸਿਆਜ਼ ਸਟ੍ਰੈਟਜੀਸ ਕਰਾ ਲੈ ਨਹੀਂ ਸੇਟਾਂ ਦੇ ਵਿੱਚ ਹੋ ਸਕਦਾ ਅਸੀਂ ਤਾਂ ਆਪਣੇ ਪੰਜਾਬ ਦੀ ਗੱਲ ਕਰਦੇ ਆ ਜੇ ਕਿਸੇ ਸਟੇਟ 'ਚ ਲਾਗੂ ਹੈ ਪਾਲਿਸੀਆਂ ਹੈ ਨੇ ਤਾਂ ਉਥੇ ਮੈਨੂੰ ਲੱਗਦਾ ਵੀ ਇਹ ਚੀਜ਼ ਵੀ ਵੀ ਲੱਖ ਦੇ ਬੌਂਡ ਨਹੀਂ ਹੁਣੇ ਉਥੇ ਇਹ ਹੋ ਸਕਦਾ ਹੈ ਕਿ ਬੱਚਾ ਕੋਈ 2 ਸਾਲ ਲਈ 5 ਸਾਲ ਲਈ ਕੋਈ ਵੀ ਨੌਕਰੀ ਕਰੇ ਉਹ ਜ਼ਹੀਨ ਦਾ ਵੀ ਹੈ ਜਿਹੜਾ ਬੱਚਾ ਕੋਈ ਸਰਕਾਰੀ ਸਕੂਲ ਚ ਪੜਦਾ ਹੈ ਤਾਂ ਉਹਦੀ ਡੈਫੀਨਿਟ ਹੈ ਸਰਕਾਰ ਸਾਡਾ ਫਰਜ਼ ਮੰਨਦਾ ਸਾਡੇ ਸੂਬੇ ਲਈ ਕੰਮ ਕਰਨ ਲਈ ਜਿਹੜਾ ਡਾਕਟਰ ਬਣ ਕੇ ਆ ਸਰਕਾਰੀ ਤੌਰ ਤੇ ਸਾਡੇ ਸੂਬੇ ਚ ਕੰਮ ਕਰੇ ਪਰ ਕੰਮ ਕਰਨ ਦੇ ਨਾਲ ਨਾ ਪਰ ਆ ਜਿਹੜਾ ਪੈਸਿਆਂ ਵਾਲਾ ਬੋਝ ਆ ਜਾਂ ਬੌਂਡ ਵਾਲਾ ਬੋਝ ਆ ਜਾਂ ਤੁਸੀਂ ਵੀ ਜੇ ਤੁਸੀਂ ਇਹ 20 ਲੱਖ ਦੀ ਛੋਟੀ ਦਿਓਗੇ ਤਾਂ ਤੁਹਾਡੀ ਐਡਮਿਸ਼ਨ ਹੋਣੀ ਹੈ ਇਹ ਬਹੁਤ ਮਹੱਤਵਪੂਰਨ ਗੁਰਦੇ ਜੀ ਉਹਦੀ ਮਤਲਬ ਉਹਦੇ ਉਹਦੀ ਸਿੱਖਿਆ ਦੇ ਹੱਕਾਂ ਤੇ ਡੱਕ ਹੈ ਇਹ ਸਿੱਧਾ ਕੁੜੀ ਜੀ ਸਰਕਾਰ ਨੇ ਤੁਹਾਡੀ ਇਹ ਕੰਨ ਫਿਰ ਲੰਮਾ ਤਾਂ ਨਾ ਮੰਨੀ ਢਾਗਲਾ ਦਾ ਕਰਨ ਕੀ ਕਰ ਰਹੇ ਸਾਰੇ ਬੱਚੇ ਬਹੁਤ ਸਾਰੇ ਪੇਰੈਂਟਸ ਵੀ ਮਿਲ ਜੁਲ ਕੇ ਇਹ ਹਾਈ ਕੋਰਟ ਤੱਕ ਵੀ ਪਹੁੰਚ ਕੀਤੀ ਜਾ ਰਹੀ ਹੈ ਤੇ ਜਿੱਥੇ ਹਾਈ ਕੋਰਟ ਦੇ ਵਿੱਚ ਇਸ ਮੁੱਦੇ ਨੂੰ ਚੱਕਿਆ ਜਾਊਗਾ ਉੱਥੇ ਵੀ ਅਸੀਂ ਇਹਦਾ ਕੇਸ ਵੀ ਫਾਈਲ ਹੋਊਗਾ ਤੇ ਜਿੱਥੇ ਤੱਕ ਜਾਣਾ ਪਊਗਾ ਅਸੀਂ ਆਵਾਜ਼ ਬਣ ਕੇ ਲੋਕਾਂ ਦੀ ਜ਼ਰੂਰਤ ਹੈ ਅਸੀਂ ਮੈਡੀਕਲ ਸਿੱਖਿਆ ਨੂੰ ਗਲਤੀ ਕਰੀਏ ਤਾਂ ਆਪਣੇ ਇਲਾਕੇ ਵਿੱਚ ਵੀ ਇੱਕ ਮੈਡੀਕਲ ਹਬ ਖੋਲਣ ਜਾ ਰਹੇ ਸੀ ਉਪਚਿੰਗ ਅੰਗਿਆ ਮੈਡੀਕਲ ਕਾਲਜ ਜਿਹੜਾ ਖੋਲਣ ਵਾਲੀ ਗੱਲ ਹੈ ਉਹ ਕਿਉਂਕਿ ਪੰਜਾਬ ਸਰਕਾਰ ਦੇ ਕੋਲੇ ਨਾ ਤਾਂ ਪੈਸਾ ਹੈ ਨਾ ਵਿਜ਼ਨ ਹੈ ਨਾ ਪੰਜਾਬ ਸਰਕਾਰ ਦਾ ਕੋਈ ਇੱਛਾ ਹੈ ਚਲੋ ਮੈਡੀਕਲ ਕਾਲਜ ਇੱਥੇ ਤਾਂ ਉਹ ਜ਼ਮੀਨ ਲਈ ਜਿਹਦੇ ਵਿੱਚ ਪਹਿਲੀ ਪਿਛਲੇ 1964 ਤੋਂ ਰੌਲਾ ਚੱਲਦਾ ਸੀ ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ 15 ਹੋਰ ਮੈਡੀਕਲ ਕਾਲਜ ਕਿੱਥੇ ਚੱਲ ਰਹੇ ਨੇ ਕਿਰਪਾ ਕਰਕੇ ਨਾ ਜ਼ਰੂਰ ਜਵਾਬ ਦਿਓ ਕਿ ਜਿਹੜੇ 16ਵਾਂ ਮਾਸਤੂਣਾ ਸਾਹਿਬ ਦਾ ਤਾਂ ਮੁੱਦਾ ਤੁਸੀਂ ਪੂਰੇ ਪੰਜਾਬ ਚ ਕਿ ਦੁਨੀਆ ਚ ਭਾਰਤ ਆ ਮਾਸਤੂਣਾ ਸਾਹਿਬ ਦੇ ਮੁੱਦੇ ਤਾਂ ਤੁਸੀਂ ਬਹੁਤ ਵੱਡੀ ਸਿਆਸਤ ਕਰ ਲਈ ਪਰ ਮੈਂ ਹੁਣ ਉਹਨਾਂ ਨਾਲ ਜਥੇਬੰਦੀਆਂ ਨੂੰ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਜਿਹੜੇ ਆ ਮੁੱਦੇ ਨੇ ਹੁਣ ਥੋੜੇ ਜਵਾਕਾਂ ਦੇ ਸਿੱਖਿਆ ਦੇ ਹੱਕਾਂ ਦੇ ਡਾਕਾ ਜਿਹੜਾ ਪੈ ਰਿਹਾ ਕੀ ਤੁਸੀਂ ਇਹਦੇ ਲਈ ਬੋਲ ਰਹੇ ਹੋ ਕਿ ਉਹ 15 ਜਿਹੜੇ 16 ਮੈਡੀਕਲ ਕਾਲਜ ਖੋਲਣ ਵਾਲੀ ਗੱਲ ਕੀਤੀ ਹੈ ਉਹਦੇ ਚ ਇਹਨਾਂ ਤੱਕ ਮੁੜ ਕੇ ਖੇੜੀ ਵੀ ਕਰਨ ਦੀ ਗੱਲ ਕੀਤੀ ਸੀ ਕਿਹੜਾ ਇਹ ਜਾ ਇੱਕ ਦਿਖਾ ਦਾਂਗੇ ਕਿ ਇੱਥੇ ਪਿਛਲੇ ਪੌਣੇ 4 ਸਾਲ ਚ ਕੋਈ ਬਾਉਂਡਰੀ ਵਾਲ ਵੀ ਨਹੀਂ ਮਾਰੀ ਕੋ। ਬਸ ਇੰਨੀ ਇੱਕ ਗੱਲ ਮੈਂ ਇਹ ਜ਼ਰੂਰ ਚਰਚਾ ਦਾ ਵਿਸ਼ਾ ਹੈ। ਅੱਜ ਫੇਰ ਮੈਂ ਕਹਣਾ ਕਿ ਮੁੱਦਾ ਬਹੁਤ ਅਹਿਮ ਹੈ ਪੰਜਾਬ ਲਈ ਪੰਜਾਬੀ